ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਇਸ ਵੀਡੀਓ ਵਿੱਚ ਅਸੀਂ ਮਾਨਯੋਗ ਸੁਪਰੀਮ ਕੋਰਟ ਦੁਆਰਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਪਚਵੰਜਾ ਪਰਸੈਂਟ D A ਦੇਣ ਸੰਬੰਧੀ ਸੁਣਵਾਈ ਮੁਕੰਮਲ ਕੀਤੇ ਜਾਣ ਸੰਬੰਧੀ ਤੇ ਦਿੱਤੇ ਫੈਸਲੇ ਸੰਬੰਧੀ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਲਓ, ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਸੁਪਰੀਮ ਕੋਰਟ ਵੱਲੋਂ ਮਿਤੀ ਅੱਠ ਨੌ ਵੀਹ ਸੌ ਪੱਚੀ ਨੂੰ ਮੁਲਾਜ਼ਮਾਂ ਨੂੰ D A ਦਿੱਤੇ ਜਾਣ ਸੰਬੰਧੀ ਵੀਹ ਸੌ ਬਾਈ ਤੋਂ ਚੱਲ ਰਹੇ ਇੱਕ ਕੇਸ ਦੀ ਫਾਈਨਲ ਸੁਣਵਾਈ ਕਰਦੇ ਹੋਏ ਕੇਂਦਰ ਸਰਕਾਰ ਦੇ ਕਰਮਚਾਰੀਆਂ ਦੇ ਬਰਾਬਰ ਪਚਵੰਜਾ ਪਰਸੈਂਟ D A ਦਿੱਤੇ ਜਾਣ ਸੰਬੰਧੀ ਪੱਛਮੀ ਬੰਗਾਲ ਦੇ ਕਰਮਚਾਰੀਆਂ ਨੂੰ ਦਿੱਤੇ ਜਾਣ ਵਾਲੇ ਇੱਕ ਅਤੀ ਮਹੱਤਵਪੂਰਨ ਫੈਸਲੇ ਨੂੰ Reserve ਰੱਖ ਲਿਆ ਹੈ ਤੇ ਦੋਹਾਂ ਹੀ ਧਿਰਾਂ, ਯਾਨੀ ਪੱਛਮੀ ਬੰਗਾਲ ਸਰਕਾਰ ਦੇ ਐਡਵੋਕੇਟਸ ਤੇ ਰਿਸਪੋਂਡੈਂਟ ਯਾਨੀ ਪੱਛਮੀ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਨੂੰ, ਜੋ ਕਿ ਐਸ ਐਲ ਪੀ ਬਾਈ ਹਜ਼ਾਰ ਛੇ ਸੌ ਅਠਾਈ ਤੇ ਬਾਈ ਹਜ਼ਾਰ ਛੇ ਸੌ ਤੀਹ ਆਫ ਵੀਹ ਸੌ ਬਾਈ ਦੇ ਰਿਸਪੋਂਡੈਂਟ ਸਨ, ਉਹਨਾਂ ਨੂੰ ਉਹਨਾਂ ਦੇ ਐਡਵੋਕੇਟਸ ਦੁਆਰਾ ਸੁਣਵਾਈ ਦੌਰਾਨ ਦਿੱਤੇ ਗਏ ਆਰਗੂਮੈਂਟਸ ਨੂੰ ਕੰਪਰੀਹੈਂਸਿਵ ਢੰਗ ਦੇ ਨਾਲ ਫਰੈਸ਼ ਰਿਟਨ ਸਬਮਿਸ਼ਨ ਕਰਾਉਣ ਲਈ ਆਦੇਸ਼ ਦਿੱਤਾ ਹੈ। ਪੱਛਮੀ ਬੰਗਾਲ ਸਰਕਾਰ ਨੂੰ ਇਸ ਪਰਪਸ ਦੇ ਵਾਸਤੇ ਦੋ ਹਫ਼ਤਿਆਂ ਦਾ ਸਮਾਂ ਦਿੱਤਾ ਗਿਆ ਹੈ, ਜਦਕਿ ਰਿਸਪੋਂਡੈਂਟ ਯਾਨੀ ਕਿ ਪੱਛਮੀ ਬੰਗਾਲ ਦੇ ਮੁਲਾਜ਼ਮਾਂ ਦੇ ਐਡਵੋਕੇਟਸ ਨੂੰ ਇਸ ਕੰਮ ਲਈ ਇੱਕ ਹਫ਼ਤੇ ਦਾ ਸਮਾਂ ਦਿੱਤਾ ਗਿਆ ਹੈ। ਜੇਕਰ up to date pending D A ਦਿੱਤੇ ਜਾਣ ਸੰਬੰਧੀ ਇਸ ਬਹੁਤ ਚਰਚਿਤ ਕੇਸ ਦੀ ਬੈਕਗ੍ਰਾਉਂਡ ਵਿੱਚ ਜਾਈਏ ਤਾਂ ਦੇਖਦੇ ਹਾਂ ਕਿ ਪੱਛਮੀ ਬੰਗਾਲ ਸਰਕਾਰ ਦੇ ਮੁਲਾਜ਼ਮਾਂ ਨੂੰ ਸਿਰਫ ਅਠਾਰਾਂ ਪਰਸੈਂਟ D A ਮਿਲ ਰਿਹਾ ਹੈ, ਜਦੋਂ ਕਿ ਉਹਨਾਂ ਦੀ ਮੰਗ ਕੇਂਦਰ ਸਰਕਾਰ ਦੇ ਬਰਾਬਰ D A ਯਾਨੀ ਕਿ ਪਚਵੰਜਾ ਪਰਸੈਂਟ ਦਿੱਤੇ ਜਾਣ ਦੀ ਮੰਗ ਕੀਤੀ ਜਾ ਰਹੀ ਹੈ। ਇਸ ਸੰਬੰਧੀ ਪੱਛਮੀ ਬੰਗਾਲ ਸਰਕਾਰ ਕਲਕੱਤਾ ਹਾਈ ਕੋਰਟ ਵਿੱਚੋਂ ਕੇਸ ਹਾਰ ਗਈ ਸੀ ਤੇ ਫਿਰ ਇਸੇ ਕੋਰਟ ਵਿੱਚ ਲਗਾਈ ਰਿਵਿਊ ਪਟੀਸ਼ਨ ਵਿੱਚ ਵੀ ਸਰਕਾਰ ਦੀ ਹਾਰ ਹੋਈ ਸੀ, ਜਿਸ ਕਰਕੇ ਵੈਸਟ ਬੰਗਾਲ ਸਰਕਾਰ ਨੇ ਐਸ ਐਲ ਪੀ ਨੰਬਰ ਬਾਈ ਹਜ਼ਾਰ ਛੇ ਸੌ ਅਠਾਈ ਤੇ ਬਾਈ ਹਜ਼ਾਰ ਛੇ ਸੌ ਤੀਹ ਆਫ ਵੀਹ ਸੌ ਬਾਈ ਮਾਨਯੋਗ ਸੁਪਰੀਮ ਕੋਰਟ ਵਿੱਚ ਦਾਇਰ ਕੀਤੀਆਂ ਸਨ। ਇਹਨਾਂ ਐਸ ਐਲ ਪੀ ਦਾ ਇੰਟਰਮ ਆਰਡਰ ਮਿਤੀ ਸੋਲਾਂ ਪੰਜ ਵੀਹ ਸੌ ਪੱਚੀ ਨੂੰ ਸੁਪਰੀਮ ਕੋਰਟ ਵਿੱਚੋਂ ਜਾਰੀ ਹੋਇਆ ਸੀ, ਜਿਸ ਵਿੱਚ ਪੈਂਡਿੰਗ D A ਦੀ ਰਕਮ ਦਾ ਘੱਟੋ ਘੱਟ ਪੱਚੀ ਪਰਸੈਂਟ ਬਕਾਇਆ ਛੇ ਹਫ਼ਤਿਆਂ ਦੇ ਵਿੱਚ ਦਿੱਤੇ ਜਾਣ ਦਾ ਆਦੇਸ਼ ਵੈਸਟ ਬੰਗਾਲ ਸਰਕਾਰ ਨੂੰ ਦਿੱਤਾ ਗਿਆ ਸੀ। ਸਰਕਾਰ ਨੇ ਖਜ਼ਾਨੇ ਦੀ ਮਾੜੀ ਹਾਲਤ ਦਾ ਵਾਸਤਾ ਪਾਉਂਦੇ ਹੋਏ ਇਹ ਸਮਾਂ ਛੇ ਮਹੀਨੇ ਤੱਕ ਕਰਨ ਦੇ ਵਾਸਤੇ ਕਿਹਾ ਸੀ। ਫਿਰ ਇਸ ਕੇਸ ਦੀ ਸੁਣਵਾਈ ਚਾਰ ਅੱਠ ਵੀਹ ਸੌ ਪੱਚੀ ਨੂੰ ਦੁਬਾਰਾ ਸ਼ੁਰੂ ਹੋਈ, ਜੋ ਰੋਜ਼ਾਨਾ ਬੇਸ ਦੇ ਉੱਤੇ ਯਾਨੀ ਪੰਜ ਅੱਠ ਵੀਹ ਸੌ ਪੱਚੀ, ਛੇ ਅੱਠ ਪੱਚੀ, ਸੱਤ ਅੱਠ ਪੱਚੀ, ਬਾਰਾਂ ਅੱਠ ਪੱਚੀ, ਛੱਬੀ ਅੱਠ ਪੱਚੀ, ਇੱਕ ਨੌ ਪੱਚੀ ਤੇ ਫਿਰ ਅੱਠ ਨੌ ਪੱਚੀ ਨੂੰ ਲਗਾਤਾਰ ਕੀਤੀ ਗਈ। ਦੋਹਾਂ ਹੀ ਧਿਰਾਂ ਵੱਲੋਂ ਵੱਡੀ ਗਿਣਤੀ ਦੇ ਵਿੱਚ ਵਕੀਲ, ਨਾਮੀ ਵਕੀਲ ਖੜੇ ਕੀਤੇ ਗਏ।
ਜਿੱਥੇ ਵੈਸਟ ਬੰਗਾਲ ਸਰਕਾਰ ਵੱਲੋਂ ਬੱਤੀ ਐਡਵੋਕੇਟਸ ਪੇਸ਼ ਹੋਏ, ਜਿਨ੍ਹਾਂ ਵਿੱਚੋਂ ਕਪਿਲ ਸਿਬਲ ਤੇ ਅਭਿਸ਼ੇਕ ਮਨੂ ਸਿੰਘਵੀ ਮੁੱਖ ਸਨ, ਉਥੇ ਰਿਸਪੋਂਡੈਂਟ ਵੱਲੋਂ ਚੁਰੰਜਾ ਐਡਵੋਕੇਟਸ ਪੇਸ਼ ਹੋਏ, ਜਿਨ੍ਹਾਂ ਵਿੱਚੋਂ ਪ੍ਰਸਿੱਧ ਐਡਵੋਕੇਟਸ ਪੀ ਐਸ ਪਟਵਾਲੀਆ ਤੇ ਬੰਸੂਰੀ ਸਵਰਾਜ ਮੁੱਖ ਸਨ। ਇਹ ਮਸਲਾ ਇਹ ਵੀ ਖੜਾ ਹੋ ਚੁੱਕਿਆ ਹੈ ਕਿ ਕੀ D A ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਫੰਡਾਮੈਂਟਲ ਰਾਈਟ ਹੈ ਜਾਂ ਨਹੀਂ। ਮੁਲਾਜ਼ਮ ਇਹ ਮੰਗ ਕਰ ਰਹੇ ਹਨ ਕਿ D A All India Consumer Prices Index ਤੇ ਆਧਾਰਿਤ ਹੁੰਦਾ ਹੈ ਤੇ ਇਹ ਉਹਨਾਂ ਦਾ ਫੰਡਾਮੈਂਟਲ ਰਾਈਟ ਹੈ। ਹੁਣ ਇਹ ਫੈਸਲਾ ਮਾਨਯੋਗ ਸੁਪਰੀਮ ਕੋਰਟ ਦੁਆਰਾ Reserve ਰੱਖ ਲਿਆ ਗਿਆ ਗਿਆ ਹੈ ਤੇ ਇਸ ਫੈਸਲੇ ਨੇ ਸਾਰੇ ਦੇਸ਼ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ D A ਨੂੰ ਪ੍ਰਭਾਵਿਤ ਕਰਨਾ ਹੈ। ਜੇਕਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੀ ਗੱਲ ਕਰੀਏ ਤਾਂ ਮਾਨਯੋਗ ਪੰਜਾਬ ਐਂਡ ਹਰਿਆਣਾ ਹਾਈ ਕੋਰਟ ਵਿੱਚ ਇੱਕ ਸੀ ਡਬਲਿਊ ਪੀ ਨੰਬਰ ਚੌਵੀ ਹਜ਼ਾਰ ਛੇ ਸੌ ਅਠਾਨਵੇਂ ਆਫ ਵੀਹ ਸੌ ਪੱਚੀ Nirmal Singh Dhanoa versus State of Punjab ਲਗਾਈ ਗਈ ਸੀ, ਜਿਹਦਾ ਫੈਸਲਾ ਦਿੰਦੇ ਹੋਏ ਮਾਨਯੋਗ ਅਦਾਲਤ ਨੇ ਪੰਜਾਬ ਸਰਕਾਰ ਨੂੰ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਇੱਕ ਇੱਕ ਵੀਹ ਸੌ ਸੋਲਾਂ ਤੋਂ ਹੁਣ ਤੱਕ ਦਾ ਪੈਂਡਿੰਗ D A ਦਾ ਬਕਾਇਆ ਜਾਰੀ ਕਰਨ ਦੀ ਡਾਇਰੈਕਸ਼ਨ ਦਿੱਤੀ ਸੀ, ਜਿਸ ਨੂੰ ਕਿ ਸਰਕਾਰੀ ਐਡਵੋਕੇਟਸ ਨੇ, ਯਾਨੀ ਪੰਜਾਬ ਸਰਕਾਰ ਦੇ ਸਰਕਾਰੀ ਐਡਵੋਕੇਟਸ ਨੇ ਪ੍ਰਵਾਨ ਕਰ ਲਿਆ ਸੀ ਤੇ ਇਸ ਦੇ ਵਿਰੁੱਧ ਕੋਈ ਵੀ ਕਿੰਤੂ ਪਰੰਤੂ ਨਹੀਂ ਸੀ ਕੀਤਾ। ਹੁਣ ਜੇਕਰ ਸੁਪਰੀਮ ਕੋਰਟ ਤੋਂ ਵੀ D A ਸੰਬੰਧੀ ਫੈਸਲਾ ਮੁਲਾਜ਼ਮਾਂ ਤੇ ਪੈਨਸ਼ਨਰਾਂ ਦੇ ਹੱਕ ਦੇ ਵਿੱਚ ਸੁਣਾਇਆ ਜਾਂਦਾ ਹੈ, ਤਾਂ ਫਿਰ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੀ ਪੈਂਡਿੰਗ ਤੇਰਾਂ ਪਰਸੈਂਟ D A ਤੇ ਇਸ ਦਾ ਬਕਾਇਆ ਦਿੱਤੇ ਜਾਣ ਦੀ ਪ੍ਰਬਲ ਸੰਭਾਵਨਾ ਬਣ ਜਾਵੇਗੀ, ਜਿਸ ਨਾਲ ਉਹਨਾਂ ਨੂੰ ਲੱਖਾਂ ਰੁਪਏ ਦਾ ਬਕਾਇਆ ਮਿਲਣ ਦੀ ਆਸ ਬੱਝ ਜਾਵੇਗੀ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।